ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ Amarjeet Brar madhir ਤੁਹਾਨੂੰ ਸਾਰਿਆਂ ਨੂੰ ਅਪੀਲ ਕਰਨਾ ਚਾਹੁੰਦਾ ਹਾਂ। ਤੁਹਾਨੂੰ ਸਾਰਿਆਂ ਨੂੰ ਪਤਾ ਕਿ ਪਿਛਲੇ ਸੈਂਤੀ ਦਿਨਾਂ ਤੋਂ ਜੋ ਕਿ ਸਰਦਾਰ ਜਗਜੀਤ ਸਿੰਘ ਡੱਲੇਵਾਲ ਕਿਸਾਨੀ ਸੰਘਰਸ਼ ਲਈ ਮਰਨ ਵਰਤ ਤੇ ਬੈਠੇ ਹੋਏ ਨੇ, ਤੇ ਆਪਾਂ ਹਜੇ ਵੀ ਘਰਾਂ 'ਚ ਸੁੱਤੇ ਪਏ ਹੋਏ ਹਾਂ। ਤੇ ਸਾਡਾ ਹੱਕ ਬਣਦਾ ਯਾਰ, ਫਰਜ਼ ਬਣਦਾ, ਆਪਾਂ ਵਾਰੀ ਨਾਲ ਆ ਕੇ ਆਪਣਾ ਸੰਘਰਸ਼ ਦਾ ਹਿੱਸਾ ਬਣੇ ਤੇ ਆਪਣਾ ਯੋਗਦਾਨ ਪਾਈਏ। ਇੱਕ ਪਾਸੇ ਤਾਂ ਆਪਾਂ ਆਪਣੇ ਬੱਚਿਆਂ ਨੂੰ ਇਤਿਹਾਸ ਬਾਰੇ ਦੱਸਦੇ ਹਾਂ ਵੀ ਗੁਰੂਆਂ ਨੇ ਲੜਾਈਆਂ ਲੜੀਆਂ, ਇੰਨੇ ਸੰਘਰਸ਼ ਲੜੇ, ਤੇ ਆਪਾਂ ਉਹ ਸੰਘਰਸ਼ ਦਾ ਹਿੱਸਾ ਨਹੀਂ ਬਣ ਸਕਦੇ। ਆਪਾਂ ਉਹ ਲੋਕ ਆ ਯਾਰ, ਉਹ ਜਿਹੜੇ ਭੋਗਾਂ ਤੇ ਜਾਂ ਬਰਸ਼ੀਆਂ ਤੇ ਇਕੱਠੇ ਹੋਣ ਵਾਲੇ ਲੋਕ ਆ, ਆਪਾਂ ਉਹ ਜਿਉਂਦੇ ਜੀ ਦੀ ਕਦਰ ਨਹੀਂ ਪਾਉਂਦੇ। ਅੱਜ ਉਹ ਸੰਘਰਸ਼ ਲੜ ਰਿਹਾ, ਹਿੰਦੁਸਤਾਨ ਲਈ ਲੜ ਰਿਹਾ, ਆਪਣੀਆਂ ਫਸਲਾਂ ਨਸਲਾਂ ਲਈ ਸੰਘਰਸ਼ ਲੜ ਰਿਹਾ, ਤੇ ਆਪਣਾ ਹੱਕ ਨਹੀਂ ਬਣਦਾ ਆਪਾਂ ਨੂੰ ਇੱਥੇ ਆ ਕੇ ਆਪਣਾ ਫਰਜ਼ ਨਿਭਾਉਣ ਦਾ? ਮੈਂ ਅਪੀਲ ਕਰਦਾ ਇਹ ਨੌਜਵਾਨਾਂ ਨੂੰ ਤੇ ਬਜ਼ੁਰਗਾਂ ਨੂੰ, ਸਾਰੇ ਪੰਜਾਬ ਵਾਸੀਆਂ ਨੂੰ ਵੀ ਭਰਾਵੋ, ਆਪਾਂ ਆ ਕੇ ਵੱਧ ਚੜ ਕੇ ਹਿੱਸਾ ਪਾਈਏ ਤੇ ਸਹਿਯੋਗ ਦੇਈਏ ਤੇ ਸੰਘਰਸ਼ ਜਿੱਤ ਕੇ ਆਪਾਂ ਮੁੜੀਏ। ਇਹ ਇਤਿਹਾਸ ਲਿਖਿਆ ਜਾਣਾ ਹੈ। ਦੋ ਹਜ਼ਾਰ ਵੀਹ ਦੇ ਵਿੱਚ ਵੀ ਅੰਦੋਲਨ ਜਿਹੜਾ ਲੜਿਆ ਗਿਆ ਸੀ, ਇੱਕ ਇਤਿਹਾਸ ਬਣਿਆ ਸੀਗਾ, ਤੇ ਮੈਂ ਅੱਜ ਵੀ ਅਪੀਲ ਕਰਦਾ ਵੀ ਇਹ ਇੱਕ ਇਤਿਹਾਸ ਬਣ ਜਾਣਾ ਹੈ ਤੇ ਆਪਾਂ ਨੂੰ ਇਸ ਦਾ ਹਿੱਸਾ ਯੋਗਦਾਨ ਆਪਣਾ ਜ਼ਰੂਰ ਪਾਉਣਾ ਚਾਹੀਦਾ। ਆਪਾਂ ਵੱਧ ਚੜ ਕੇ ਹਿੱਸਾ ਬਣੀਏ। ਅੱਜ ਉਸ ਇਨਸਾਨ ਦੀ ਹਾਲਤ ਦੇਖੀਏ ਜਾ ਕੇ, ਅੱਜ ਅਠੱਤੀ ਦਿਨ ਹੋ ਗਏ ਪੂਰੇ ਉਹਨਾਂ ਨੂੰ ਬੈਠਿਆਂ ਨੂੰ ਮਰਨ ਵਰਤ ਤੇ, ਤੇ ਆਪਾਂ ਹਜੇ ਵੀ ਘਰਾਂ 'ਚ ਸੁੱਤੇ ਬੈਠੇ ਹਾਂ। ਤੇ ਅਪੀਲ ਕਰਦਾ ਭਰਾਵੋ, ਜੋ ਸਹਿਯੋਗ ਚਾਹੀਦਾ ਉਹ ਅਸੀਂ ਤੁਹਾਨੂੰ ਦੇਣ ਲਈ ਤਿਆਰ ਹਾਂ। ਤੇ ਆਪਾਂ ਇੱਕ ਇੱਕ ਦੋ ਦੋ ਜਾਣੇ ਕਰਕੇ ਵਾਰੀ ਨਾਲ ਆਪਾਂ ਜਿਹੜਾ ਆਪਾਂ ਬਾਰਡਰਾਂ ਤੇ ਆ ਕੇ ਬੈਠੀਏ। ਆਪਾਂ ਯੂਨੀਅਨ ਨੂੰ ਛੱਡ ਕੇ ਪਿੰਡ ਪੱਧਰ ਤੇ ਇੱਕ ਆਪਾਂ ਸੰਘਰਸ਼ ਲੜੀਏ, ਨਾ ਕਿ ਇਹਦੇ ਵਿੱਚ ਉਗਰਾਹਾਂ ਜਾਂ ਕੋਈ ਹੋਰ ਜਥੇਬੰਦੀਆਂ ਜਿਹੜੀਆਂ ਹੈਗੀਆਂ ਉਹਨਾਂ ਤੋਂ ਦੂਰ ਹੋ ਕੇ ਪਿੰਡ ਪੱਧਰ ਤੇ ਅੰਦੋਲਨ ਲੜੀਏ, ਇੱਕ ਹੋ ਕੇ ਅੰਦੋਲਨ ਲੜੀਏ। ਜੇਕਰ ਕੋਈ ਇਹ ਭਰਾ ਕਹਿੰਦਾ ਵੀ ਕਿ ਜ਼ਿੰਮੇਵਾਰੀ ਕਿਸ ਦੀ ਹੋਊਗੀ, ਮੈਂ ਜ਼ਿੰਮੇਵਾਰੀ ਲੈਣਾ ਯਾਰ, ਵੀ ਆਓ ਆਪਾਂ ਇਹ ਸੰਘਰਸ਼ ਲੜੀਏ ਤੇ ਆਪਾਂ ਇਕੱਠੇ ਹੋਈਏ ਤੇ ਆਪਾਂ ਲੋਕਾਂ ਨੂੰ ਦੱਸੀਏ, ਆਪਾਂ ਹਿੰਦੁਸਤਾਨ ਨੂੰ ਦੱਸੀਏ, ਸਰਕਾਰਾਂ ਨੂੰ ਦੱਸੀਏ ਵੀ ਆਪਾਂ ਜਿਹੜਾ ਸੰਘਰਸ਼ ਲੜੀਏ। ਤੇ ਅਪੀਲ ਕਰਦਾ ਭਰਾਵੋ, ਹੱਥ ਜੋੜ ਕੇ ਬੇਨਤੀ ਹੈ, ਛੋਟਾ ਭਰਾ ਨਾ ਹੋਣ ਤੇ ਵੀ ਆਪਾਂ ਆ ਕੇ ਆਪਾਂ ਇਹ ਸੰਘਰਸ਼ ਲੜੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।